ਹਾਂਜੀ ਭਾਜੀ, ਅੱਜ ਤੁਸੀਂ ਮਲਸੀਆਂ ਵਿਖੇ ਧਰਨਾ ਲਗਾਇਆ, ਕਿਸ ਮਸਲੇ ਵਿੱਚ ਲਗਾਇਆ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਜੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਸੱਦੇ ਤੇ ਜਿਹੜਾ ਕਿ ਅੱਜ ਸੂਬੇ ਭਰ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਵਿੱਚ ਕੰਮ ਕਰਦੀਆਂ ਸੈਂਕੜੇ ਜਥੇਬੰਦੀਆਂ ਵੱਲੋਂ ਤਿੰਨ ਦਿਨ ਦੀ ਹੜਤਾਲ ਕੀਤੀ ਗਈ ਆ, ਜੋ ਕਿ ਹੜਤਾਲ ਅੱਜ ਇਹ ਦੋ ਤਰੀਕ ਤੋਂ ਲੈ ਕੇ ਚਾਰ ਦਸੰਬਰ ਤੱਕ ਹੜਤਾਲ ਕੀਤੀ ਜਾਊਗੀ, ਜਿਹਦੀ ਫੈਸਲੇ ਤਹਿਤ ਅੱਜ ਜਲ supply contract worker union Punjab register number ਇਕੱਤੀ ਜ਼ਿਲ੍ਹਾ ਜਲੰਧਰ ਵੱਲੋਂ ਸਬ ਡਿਵੀਜ਼ਨ ਸ਼ਾਹਕੋਟ ਉਪਮੰਡਲ ਦਫ਼ਤਰ ਮਲਸੀਆਂ ਵਿਖੇ ਇਹ ਰੋਸ ਧਰਨਾ ਦਿੱਤਾ ਜਾ ਰਿਹਾ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਵੱਖ-ਵੱਖ ਵਿਭਾਗਾਂ ਦੇ ਵਿੱਚ ਕੰਮ ਕਰਦੀਆਂ ਅਨੇਕਾਂ ਜਥੇਬੰਦੀਆਂ ਜੋ ਵੱਖ-ਵੱਖ ਵਿਭਾਗਾਂ ਰਾਹੀਂ ਠੇਕਾ ਆਧਾਰਿਤ ਇਨਲਿਸਟਮੈਂਟ, ਆਊਟਸੋਰਸਿੰਗ ਤੇ ਹੋਰ ਨੀਤੀਆਂ ਰਾਹੀਂ ਸਰਕਾਰ ਵੱਲੋਂ ਰੱਖੇ ਹੋਏ ਕਾਮੇ ਆ, ਉਹਨਾਂ ਨੂੰ ਵਿਭਾਗ ਦੇ ਵਿੱਚ ਲਿਆ ਕੇ ਰੈਗੂਲਰ ਕਰਨ ਦੀ ਜੋ ਪ੍ਰਪੋਜ਼ਲ ਆ, ਜਿਹੜੀ ਕਿ ਸਾਡੇ ਜਲ ਸਪਲਾਈ ਡਿਪਾਰਟਮੈਂਟ ਵੱਲੋਂ ਵੀ ਤਿਆਰ ਕੀਤੀ ਗਈ ਆ, ਜਿਹੜੀ ਉਹ ਪ੍ਰਪੋਜ਼ਲ ਤੋੜ ਮਰੋੜ ਕੇ ਜਿਹੜੀ ਕਿ ਡਿਪਾਰਟਮੈਂਟ ਵੱਲੋਂ ਤਿਆਰ ਕਰਕੇ ਪਰਸੋਨਲ ਡਿਪਾਰਟਮੈਂਟ ਨੂੰ ਭੇਜੀ ਗਈ ਆ, ਉਸ ਦੇ ਵਿਰੋਧ ਵਿੱਚ ਸਾਡੀ ਅੱਜ ਇਹ ਮੰਗ ਆ ਵੀ ਇਹ ਜਿਹੜੀ ਪ੍ਰਪੋਜ਼ਲ ਆ, ਜੋ ਕਿ ਜਥੇਬੰਦੀ ਵੱਲੋਂ ਪ੍ਰਪੋਜ਼ਲ ਭੇਜੀ ਗਈ ਸੀ, ਉਸ ਦੇ ਆਧਾਰ ਤੇ ਜਿਹੜੀ ਕਿ ਪ੍ਰਪੋਜ਼ਲ ਦੇ ਵਿੱਚ ਸੋਧ ਕਰਕੇ ਪਰਸੋਨਲ ਡਿਪਾਰਟਮੈਂਟ ਨੂੰ ਭੇਜੀ ਜਾਵੇ ਤੇ ਜਿਹੜੀਆਂ ਬੇਲੋੜੀਆਂ ਸ਼ਰਤਾਂ ਇਸ ਪ੍ਰਪੋਜ਼ਲ ਦੇ ਵਿੱਚ ਲਾਈਆਂ ਨੇ ਉਹ ਰੱਦ ਕਰਕੇ ਜਿਹੜੀ ਕਿ ਵਰਕਰਾਂ ਦੇ ਹਿੱਤ ਨੂੰ, ਵਰਕਰਾਂ ਦੇ ਜਿਹੜੇ ਕਿ ਰੁਜ਼ਗਾਰ ਨੂੰ ਮੁੱਖ ਰੱਖ ਕੇ ਜਿਹੜੀ ਕਿ ਪ੍ਰਪੋਜ਼ਲ ਭੇਜੀ ਜਾਵੇ ਤੇ ਨਿੱਜੀਕਰਨ ਦੀਆਂ ਨੀਤੀਆਂ ਜਿਹੜੀਆਂ ਉਹ ਰੱਦ ਕੀਤੀਆਂ ਜਾਣ।
ਹਾਂ ਹੂੰ ਹੂੰ ਠੀਕ ਆ। ਹਾਂਜੀ।
ਉਸ ਦੇ ਖਿਲਾਫ ਜਿਹੜੇ ਕਿ ਅੱਜ ਇਹ ਰੋਸ ਧਰਨਾ ਦਿੱਤਾ ਜਾ ਰਿਹਾ।
ਅਗਲੀ ਕੀ ਰਣਨੀਤੀ ਤੁਹਾਡੀ?
ਇਸ ਤੋਂ ਬਾਅਦ ਜਿਹੜਾ ਕਿ ਚਾਰ ਦਸੰਬਰ ਨੂੰ ਮੋਰਚੇ ਦੀ ਅਗਵਾਈ ਹੇਠ ਸੂਬੇ ਭਰ ਦੇ ਵਿੱਚ ਰੋਸ ਮਾਰਚ ਕਰਕੇ ਡੀਸੀ ਰਾਹੀਂ ਮੰਗ ਪੱਤਰ ਜਾਣ ਦਿੱਤੇ ਜਾਣਗੇ। ਉਸ ਉਪਰੰਤ ਚਾਰ ਦਸੰਬਰ ਨੂੰ ਜਿਹੜੇ ਕਿ ਵੱਡੇ ਸੰਘਰਸ਼ ਦਾ ਐਲਾਨ ਮੋਰਚੇ ਵੱਲੋਂ ਕੀਤਾ ਜਾਊਗਾ।
ਹੁਣ ਤੁਸੀਂ ਆਪਣੇ ਸਾਥੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਸਾਥੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਜੋ ਕਿ ਸਰਕਾਰ ਵੱਲੋਂ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਉਹ ਤੇਜ਼ੀ ਦੇ ਨਾਲ ਵੱਖ-ਵੱਖ ਵਿਭਾਗਾਂ ਦੇ ਵਿੱਚ ਲਾਗੂ ਕੀਤੀਆਂ ਜਾ ਰਹੀਆਂ ਨੇ। ਜਿਵੇਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਵੀ ਦੇਖਿਆ, ਜਿਹੜੇ ਕਿ ਪਿਛਲੇ ਦਿਨੀ ਰੋਡਵੇਜ਼ ਦੇ ਵਿੱਚ ਸਰਕਾਰ ਵੱਲੋਂ ਵੱਡੇ ਪੱਧਰ ਤੇ ਨਿੱਜੀਕਰਨ ਦਾ ਜਿਹੜਾ ਕਿ ਹੱਲਾ ਗਏ ਉਹ ਲਾਗੂ ਕੀਤਾ ਗਿਆ, ਜਿਸ ਦੇ ਵਿਰੋਧ ਵਿੱਚ ਜਿਹੜਾ ਕਿ ਰੋਡਵੇਜ਼ ਦੇ ਕਾਮਿਆਂ ਵੱਲੋਂ ਹੜਤਾਲ ਕੀਤੀ ਆ, ਉਹ ਵੀ ਜਾਰੀ ਹੈ ਤੇ ਉਹ ਚੱਲ ਰਹੀ ਆ। ਉਸ ਉਪਰੰਤ ਜਿਹੜਾ ਕਿ ਵੱਖ-ਵੱਖ ਸਾਥੀਆਂ ਦੇ ਵੱਖ-ਵੱਖ ਧਾਰਾਵਾਂ ਲਾ ਕੇ ਉਹਨਾਂ ਦੇ ਪਰਚੇ ਕਰਕੇ ਵੱਖ-ਵੱਖ ਥਾਣੇ ਦੇ ਵਿੱਚ ਡੱਕੇ ਗਏ ਆ ਤੇ ਸਰਕਾਰ ਦੀ ਜਿਹੜੀ ਨੀਤੀ ਆ ਉਹਨੂੰ ਤੇਜ਼ੀ ਦੇ ਨਾਲ ਜੇਕਰ ਲਾਗੂ ਕੀਤਾ ਜਾ ਰਿਹਾ। ਅੱਜ ਇਹ ਨਾ ਸੋਚੋ ਇਕੱਲੇ ਰੋਡਵੇਜ਼ ਦੇ ਵਿੱਚ ਆ, ਇਹ ਵੱਖ-ਵੱਖ ਵਿਭਾਗਾਂ ਦੇ ਵਿੱਚ ਜਿੰਨੇ ਸਰਕਾਰੀ ਅਦਾਰੇ ਆ ਸਰਕਾਰ ਉਹਨੂੰ ਵੇਚਣ ਤੇ ਦੀਆਂ ਤਿਆਰੀਆਂ ਕਰ ਰਹੀ ਆ। ਅਸੀਂ ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਵੀ ਹੁਣ ਸਮਾਂ ਵਾ ਸਰਕਾਰ ਦੇ ਨਾਲ ਲੜਨ ਦਾ, ਜੋ ਕਿ ਸਰਕਾਰ ਦੀ ਨੀਤੀ ਆ ਉਹਨੂੰ ਜੇਕਰ ਰੋਕ ਸਕਦੇ ਆ ਤੇ ਹੁਣ ਆਪਾਂ ਆਪਣੇ ਸੰਘਰਸ਼ ਦੇ ਬਲਬੂਤੇ ਤੇ ਰੋਕ ਸਕਦੇ ਆ।
ਠੀਕ।